I <laughs> don't ਜੀ ਨਾਮ ਹੈ ਮੇਰਾ ਨਾਮ ਰਾਜਵੀਰ ਹੈ ਜੀ ਸਾਡੀ ਜਿਹੜੇ ਮੁੰਡੇ ਦੀ ਹਾਦਸਾ ਹੋਇਆ ਜਿਹੜੀ ਮੌਤ ਹੋ ਗਈ ਹੈ ਕਿੰਨੇ ਕਿੰਨੀ ਉਮਰ ਦਾ ਦਾ ਕੀ ਕੰਮ ਕਰਦਾ ਸੀ ਮੁੰਡਾ ਇਹ ਬੱਚਾ ਜੀ ਮੈਡੀਕਲ ਕਰਨ ਤੋਂ ਬਾਅਦ ਹੁਣ ਕੋਚਿੰਗ ਲੈ ਕੇ ਜੁਆਇਨ ਕਰੀ ਸੀ ਆਈਡੀਆ ਸੈਂਟਰ ਜਾਂਦਾ ਸੀਗਾ ਇਹ ਤੇ ਰੋਜ਼ਾਨਾ ਦੀ ਤਰ੍ਹਾਂ ਚੱਲਦੀ ਸੀ ਸਵੇਰੇ 8:30 ਵਜੇ 8:60 ਤੇ ਨਿਕਲੇ ਸੀ ਘਰੋਂ ਤੇ ਰਸਤੇ 'ਚ ਜਾਂਦੇ ਹੋਏ ਇਹਦਾ ਪਿੱਛੋਂ ਇਹਨੂੰ ਗੱਡੀ ਨੇ ਹਿੱਟ ਕਰਿਆ ਟਾਟਾ ਸਫਾਰੀ ਗੱਡੀ ਸੀਗੀ ਤੇ ਜਿਹੜੀ ਉਹ ਗੱਡੀ ਹੈਗੀ ਹੈ ਡਾਕਟਰ ਗੁਨੀਤ ਕੋਲ ਨੇ ਨਿਊਰੋ ਦਾ ਦਾ ਹਸਪਤਾਲ ਆਉਣਾ ਦਾ ਨੰਬਰ ਰੋਡ ਤੇ ਉਹਨਾਂ ਦਾ ਕੋਈ ਡਰਾਈਵਰ ਸੀ ਉਹ ਚਲਾ ਰਿਆ ਸੀ ਗੱਡੀ ਤੇ ਪਿੱਛੋਂ ਨੇ ਹਿੱਟ ਕਰਕੇ ਜਦੋਂ ਇਟ ਗੜੀ ਗੱਡੀ ਤਾਂ ਬਾਈਕ ਜਿਹੜਾ ਹੈਗਾ ਫੁੱਟਪਾਥ ਤੇ ਜਾ ਕੇ ਡਿੱ ਗਿਆ ਤੇ ਉਹਦੀ ਮੌਕੇ ਦੀ ਉਹਨ ਦਾ ਸਪੋਰਟੀ ਮਤਲਬ ਤੁਸੀਂ ਕਹੋ ਕਿ ਡੈਥ ਹੋ ਗਈ ਬੱਚੇ ਦੀ ਉਮਰ ਕਿੰਨੀ ਹੈ ਮੁੰਡੇ ਦੀ ਉਮਰ 6.5 ਸਾਲ ਸੀਗੀ ਜੀ ਬੱਚੇ ਦੀ ਉਮਰ ਮੇਰੋ ਫੋਨ ਦੀ ਗੱਡੀ ਸੀ ਉਹ ਜੋ ਸਾਨੂੰ ਦੇਖੋ ਜੀ ਕਾਰਵਾਈ ਹੋਈ ਹੈ ਗੱਲ ਹੈ ਨਾ ਉਹਨਾਂ ਨੇ ਸਾਨੂੰ ਇਹ ਹੀ ਦੱਸਿਆ ਵੀ ਉਹਨਾਂ ਦੀ ਡਾਕਟਰ ਸਾਹਿਬ ਦੀ ਗੱਡੀ ਸੀਗੀ ਜੋ ਸਾਨੂੰ ਮਤਲਬ ਉਹਨਾਂ ਨੇ ਮੌਕੇ ਤੇ ਪੁਲਿਸ ਨੇ ਦੱਸਿਆ ਕਿ ਉਹਨਾਂ ਨੇ ਆਪਣੇ ਸੀਸੀਟੀਵੀ ফুটেਜ ਜਿਹੜੀ ਚੈੱਕ ਕਰੀ ਹੈ ਉਤੋਂ ਸਾਨੂੰ ਇਹ ਰਿਪੋਰਟ ਮਿਲੀ ਹੈ ਤੇ ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰ ਤੁਸੀਂ ਜਾਣੀ ਹੈ ਜੀ ਸਖਤ ਤੋਂ ਸਖਤ ਕਾਰਵਾਈ ਹੋਏ ਦੇਖੋ ਕੱਲਾ ਬੱਚਾ ਸੀ ਇਹਨਾਂ ਦੇ ਘਰ ਦਾ ਹੈ ਨਾ ਇੱਕ ਜਵਾਨ ਬੱਚਾ ਜਿਹਨੂੰ ਮਾਪਿਓ ਆਪਣੇ ਸੁਪਨਾ ਲੈ ਕੇ ਚੱਲਦੇ ਨੇ ਕਿ ਬੱਚੇ ਨੂੰ ਅੱਗੇ ਬਾਹਰ ਭੇਜਣਾ ਜਾਂ ਕਿਤੇ ਵੀ ਬੱਚੇ ਨੂੰ ਹੋਰ ਪੜਾਉਣਾ ਹੈ ਨਾ ਤਾਂ ਮਤਲਬ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਕਿਉਂਕਿ ਇਹਨਾਂ ਦਾ ਕੋਲਤਾ ਜਿਹੜਾ ਚਿਰਾਗ ਜਿਹਾ ਧਰਦਾ ਉਹ ਬੁਝਾ ਦਿੱਤਾ ਉਹਨਾਂ ਨੇ ਸਸਕ ਤੋਂ ਵੱਲੇ ਦੀ ਗੱਲ ਹੈ ਇਹ ਘਟਣਾ ਹੈਗੀ ਜੀ 95 ਕੁ 95 10 ਦੇ ਨੇੜੇ ਦੀ ਘਟਣਾ ਹੈ ਜੀ ਤੁਹਾਨੂੰ ਕਿਹਦਾ ਜਾਣਕਾਰੀ ਮਿਲਦੀ ਮੈਨੂੰ ਜੀ ਬਸ ਤੁਸੀਂ ਕਹੋ 957 ਤੇ ਮੈਨੂੰ ਮਿਲ ਗਈ ਇਤਲਾ ਮੈਨੂੰ ਜਦੋਂ ਹੋਈ ਹੈ ਜੀ ਐਕਸੀਡੈਂਟ ਹੋਇਆ ਉਸ ਤੋਂ 5 57 7 ਕੁ ਮਿੰਟ ਬਾਅਦ ਕਾਲ ਆਈ ਹੈ ਇਹਨਾਂ ਨੂੰ ਇਹਨਾਂ ਨੇ ਸਭ ਤੋਂ ਪਹਿਲੀ ਕਾਲ ਮੈਨੂੰ ਕੀਤੀ ਕਰਦੀ ਜਾਰੀ ਕਿੱਦਾਂ ਰਹੀ ਰਿਫਾਰ ਕੀਤਾ ਗਿਆ ਹੈ ਜਾਂ ਕੋਈ ਇਨਵੈਸਟੀਗੇਸ਼ਨ ਕਰ ਰਹੀ ਹੈ ਕੋਈ ਇਨਵੈਸਟੀਗੇਸ਼ਨ ਪੁਲਿਸ ਨੇ ਤਾਂ ਆਪਣੇ ਵੱਲੋਂ ਜਿਹੜੇ ਉਹਨਾਂ ਦੇ ਸੀਸੀਟੀਵੀ ਫੁਟੇਜ ਨੇ ਉੱਥੇ ਦੇ ਚੈੱਕ ਕਰੇ ਨੇ ਹਨਾ ਉਹ ਜੋ ਟਾਈਮ 3-4 ਘੰਟੇ ਦਾ ਪ੍ਰੋਸੈਸ ਹੋਣਾ ਲੈਂਦੇ ਆ ਕਾਰਗਜ਼ਾਰੀ ਉਹਨਾਂ ਨੇ ਸਾਨੂੰ 4 ਵਜੇ ਦਾ ਤੁਹਾਨੂੰ ਪਤਾ ਲੱਗ ਗਿਆ ਜੀ ਵੀ ਕਿਧਾਂ ਦੀ ਗੱਡੀ ਹੈ ਕਿ ਨਹੀਂ ਹੈਗੀ ਤੇ ਕਰੇ ਕਿ ਪੁਲਿਸ ਦੀ ਕਾਰਗਜ਼ਾਰੀ ਦਾ ਹਾਂਜੀ ਉਹਨਾਂ ਨੇ ਗ੍ਰਿਫਤਾਰੀ ਦਾ ਕਰੀਏ ਜੀ ਮੈਂ ਇਸਰ ਸਿੰਘ ਆ ਜੀ ਮੈਂ ਰਿਟਾਇਰਡ ਆਦਮੀ ਤੋਂ ਐਕਸ ਸਰਵਿਸਮੈਨ ਆ ਕਿਥੇ ਰਹਿੰਦੇ ਜੀ ਮੈਂ ਰਤਨ ਨਗਰ ਹਾਊਸ ਨੰਬਰ 35 ਐਕਸਟੈਂਸ਼ਨ ਚ ਰਹਿੰਦਾ ਜੀ ਜਿਹੜੇ ਮੁੰਡੇ ਦੀ ਡੈਥ ਹੋਈ ਹੈ ਕਾਰਨ ਕੀ ਹੈ ਕਾਰਨ ਇਹ ਸਵੇਰੇ ਸਵੇਰੇ ਕਰੀਬ 9 ਵਜੇ ਦੇ ਕਰੀਬ ਆਈ ਲਾਟਸ ਕਰਦਾ ਆਪਣੇ ਲੀਲਾ ਭਵਨ ਚ ਤੇ ਉਥੋਂ ਫਿਰ ਜਿਹੜਾ ਸੈਂਟਰ ਜੇਲ੍ਹ ਦੇ ਗੇਟ ਤੋਂ ਅੱਗੋਂ ਆਪਣੇ ਥਾਪੜ ਦੀ ਤਰਫ ਨੂੰ ਜਾ ਰਹਾ ਸੀ ਤਾਂ ਪਿੱਛੋਂ ਇੱਕ ਗੱਡੀ ਜਿਹੜੀ ਟਾਟਾ ਸਪਾਰੋ ਉਹਨੇ ਇਹਨੂੰ ਮਾਰਿਆ ਤੱਕਾ ਤੇ ਦੂਜੇ ਪਾਸੇ ਬੈਰੀਕਡ ਕ੍ਰਾਸ ਕਰਕੇ ਡਿਵਾਈਡਰ ਕ੍ਰਾਸ ਕਰਕੇ ਦੂਜੇ ਪਾਸੇ ਨੂੰ ਚਲ ਗਿਆ ਤੇ ਇਹਦੇ ਸੱਟਾ ਸੁੱਟਾ ਲੱਗ ਕੇ ਸਿਰ ਸਾਰਾ ਫਟ ਗਿਆ ਕਿੰਨੀਆਂ ਕਿੰਨੀ ਇੰਜਰੀ ਹੋਈ ਹੈ ਇੰਜਰੀ ਆ ਜੇ ਪੋਸਟ ਮਾਰਚਮ ਹੋ ਰਿਹਾ ਅੰਦਰ ਜ਼ਿਆਦਾ ਹੀ ਹੈ ਇਹਦੇ ਜ਼ਿਆਦਾਤਰ ਹੈਡ ਇੰਜਰੀ ਆ ਇਹਦੀ ਜ਼ਿਆਦਾ ਉਮਰ ਕਿੰਨੀ ਹੈ ਮੁੰਡੇ ਦੀ ਉਮਰ 17 ਪਲੱਸ ਹੈ 17 ਸਾਲ 2 ਮਹੀਨਾ ਉਹਨੋ ਗੱਡੀ ਵਾਲਾ ਫੜਿਆ ਗਿਆ ਕੋਈ ਗੱਡੀ ਵਾਲਾ ਫੜਿਆ ਗਿਆ ਜੀ ਕਿਹੜੇ ਥਾਣੇ ਵਿੱਚ ਹੈ ਥਾਣਾ ਤ੍ਰਿਪੜੇ ਇਦਾਂ ਦੀ ਕਾਰਵਾਈ ਕਰੋਗੇ ਜਿੱਦੇ ਰਿਪੋਰਟ ਚ ਟ੍ਰਾਫਿਕ ਪੁਲਿਸ ਵੱਲੋਂ ਜਿਹੜੇ ਉਪਰਾਲੇ ਕੀਤੇ ਜਾ ਰਹੇ ਲੋਕਾਂ ਨੂੰ ਜਾਗਰੂਕ ਬਣਾ ਲੇਕਿਨ ਲੋਕ ਤੇਜੀ ਮਚਾਉਂਦੇ ਜਿੱਦੇ ਹਾਸਾ ਹੋਇਆ ਘਰ ਦਾ ਚਿਰਾਗ ਵੀ ਬੁਝਿਆ ਦੋਤਾ ਹਾਂਜੀ ਕੀ ਕਿਦਾਂ ਦੀ ਕਾਰਵਾਈ ਦੀ ਮੰਗ ਕਰਦੇ ਆ ਸੀਤਾ ਜੀ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦੇ ਆ ਬਾਕੀ ਪੁਲਿਸ ਮੈਕਮ ਆਪਣੀ ਤਰਫੋਂ ਪੂਰੀ ਸਾਡੀ ਹੈਲਪ ਕਰਿਆ ਅਜੇ ਤੱਕ ਅਜੇ ਤੱਕ ਸਾਡਾ ਖਾਬ ਦੇ ਰਿਹਾ ਕਿੰਨੇ ਵਜੇ ਦੀ ਘਟਨਾ ਹੈ ਬਣੀ ਕਿ ਕੱਲ तकरीबन 9:05 ਜਾਂ 9:08 ਦੇ ਕਰੀਬ ਦੀ ਹੈ ਇੱਕ ਕਿਹਦੀ ਡਰਾਈਵਰ ਵੀ ਪਤਾ ਲੱਗਿਆ ਗੱਡੀ ਕਿਹਦੀ ਸੀ ਹਾਂ ਡਰਾਈਵਰ ਕੀ ਆਪਣਾ ਸੋਗੇ ਪੁਨੀਤ ਗਰਗ ਡਾਕ ਪੁਨੀਤ ਪੁਨੀਤ ਪੋਲ ਨੇ ਜੀ ਪੁਨੀਤ ਪੋਲ ਉਹਨਾਂ ਦਾ ਡਰਾਈਵਰ ਹੈ ਕਿ ਉਹ ਡਾਕਟਰ ਦੀ ਗੱਡੀ ਸੀ ਹਾਂਜੀ ਹਾਂਜੀ ਐਸੇ ਬਲਵਿੰਦਰ ਸਿੰਘ ਥਾਣਾ ਟ੍ਰਿਪੜੀ ਪਟਿਆਲਾ ਸੋ ਇਹ ਕੱਲ 17:00 ਵਜੇ ਮੋੜ ਦੇ ਦੀ ਐਕਸੀਡੈਂਟ ਹੋਇਆ ਰੋਡ ਆਜ ਕੇ ਵੀ ਜਦੋਂ ਕੋਣ ਹੋ ਗਈ ਕਾਰਨ ਕਿਸੇ ਤਰ੍ਹਾਂ ਕਿਥੇ ਦਾ ਮੂੜਾ ਇਹ ਆ ਲੜਕਾ ਹੈਗਾ ਈਸ਼ਵਰ ਸਿੰਘ ਪੁੱਤਰ ਦੇਵੀਰਾਮ ਹੈ ਮਕਾਨ ਨੰਬਰ 35 ਗਲੀ ਨੰਬਰ 1 ए ਰਤਨਨਗਰ ਐਕਸਟੈਂਸ਼ਨ ਤੇ ਪਿੰਡਰ ਜੀ ਮੁੰਡਾ ਹਾਈਲਾਈਟਸ ਕਰਦਾ ਸੀ ਇੱਥੇ ਸੂਰਿਆ ਦੇਵਰਾਜ ਸਿੰਘ ਦਾ ਮਰਕੀ ਵੈਰੀ ਰਿਜਿਸਟਰ 187 ਤੇ ਇਹ ਆਪਣੇ ਘਰ ਤੋਂ ਰੋਜ਼ਾਨਾ ਦੀ ਤਰ੍ਹਾਂ ਤਕਰੀਬਨ 9 ਵਜੇ ਜਾ ਰਿਹਾ ਸੀ ਜਦੋਂ ਸੈਂਟਰ ਜੇਲ੍ਹ ਦੇ ਕੋਲ ਗੇਟ ਦੇ ਕੋਲ ਹੀ ਆਏ ਪਿੱਛੇ ਤੋਂ ਗੱਡੀ ਨੇ ਇੱਕ ਨੇ ਹਿੱਟ ਕੀਤਾ ਜਿਹੜੇ ਅਸੀਂ ਸੀਸੀਟੀਵੀ ਕੈਮਰੇ ਵਿੱਚ ਜਿਹੜੀ ਆ ਚੈੱਕ ਕੀਤਾ ਜਿਹੜੀ 11DH 9903 ਗੱਡੀ ਦਾ ਨੰਬਰ ਆਇਆ ਉਹਦੇ ਸਾਰੇ ਚੈੱਕ ਕਰਾ ਰਿਆ ਹਾਂ ਹੋਰ ਵੀ ਕੈਂਦੇ ਚੈੱਕ ਕਰਾ ਰਿਆ ਅਬਦਕੇ ਦੀ ਕੱਲ ਮੌਕੇ ਤੇ ਇਹ ਜਿਹੜੀ ਆ ਲੈ ਗਏ ਸੀ ਉਹਨਾਂ ਨੂੰ ਫਸਟੜ ਦੇ ਦਿੱਤੀ ਪਰ ਡੈਥ ਹੋ ਗਈ ਸੀ ਕੱਲ ਕਿੰਨੀ ਦਾ ਨੰਬਰ ਆੁੰਦੇ ਹੈ ਮੁੰਡੇ ਦੇ ਉੱਪਰ ਕਿੰਦੀ ਚਾਲ ਹੋਮਰ 17+ ਹੈ ਇਹ ਇਹ ਤੇ ਇਹ ਰਸਤਾਂ 'ਤੇ ਹਾਦਸਾ ਹੋਇਆ ਜੀ ਇਹ ਹੁਣ ਕੈਮਰੇਨ ਚੰਡੀਗੜ੍ਹ ASCII ਦੇਖ ਰਿਹਾ ਹੁਣ ਪਿੱਛੇ ਤੋਂ ਹਿੱਟ ਆ ਰਿਹਾ ਜਿਵੇਂ ਸੜਕ ਤੋਂ ਕਰਾਸ ਕਰ ਗਿਆ ਮੋਟਰਸਾਈਕਲ ਦੂਸਰੀ ਪਾਸੇ ਸੜਕ ਦੇ ਦੂਸਰੇ ਪਾਸੇ ਜਾ ਕੇ ਡਿੱ ਗਿਆ ਉਹ ਹੁਣ ਅਜੇ ਪਿੱਛੇ ਦੇਖ ਰਿਹਾ ਕੈਮਰੇ ਹੁਣ ਪਿੱਛੇ ਵੀ ਕਲੀਅਰਟੀ ਜਿੰਨੀ ਇਹਦੀ ਕੀ ਆਉਂਦੀ ਇਹ ਜਾਂ ਜਿਵੇਂ ਜੀ ਗੱਡੀ ਕਿਜੀ ਆਈ ਹੈ ਜੀ ਕਿਉਂਕਿ ਮਾਰ ਵਾਲਿਆਂ ਨੇ ਗੜੇ ਜੀ ਹਸਪੀਟਲ ਦੀ ਗੱਲ ਨਹੀਂ ਹੈ ਡੇਰੋਂ ਪੂਰ ਵੀ ਕਿੱਟ ਹੈ ਇਹ ਪ੍ਰਨੀਤ ਗੋਲਦੀ ਨਾਲ ਡਾਕਟਰ ਸਾਹਿਬਾ ਉਹਦੀ ਗੱਡੀ ਉਹਨਾਂ ਦਾ ਡਰਾਈਵਰ ਹੈ ਰਮਜ਼ਾਨ ਖਾਨ ਇਹ ਗੱਡੀ ਨੂੰ ਚਲਾ ਰਿਹਾ ਸੀ ਇਹ ਤਾਂ ਫੋਲਕੇ ਆ ਨਿਕਲੇ ਚੋਂ ਆਪਣਾ ਚਾਬੀਆਂ ਲੈ ਕੇ ਅਗਰ ਜਾ ਰਹੇ ਰਸਤੇ ਦੇ ਵਿੱਚ ਇਹ ਹੋ ਗਿਆ ਤੇ ਉਹ ਬਿੱਟਾ ਦੀ ਬਾਲੀ ਵੀ ਅੱਜ ਮੋਕੇ ਤੋਂ ਭੱਜੀ ਆ ਤੇ ਨਹੀਂ ਉਹ ਹੁਣ ਅਜੇ ਪੋਸਟੋਂ ਨਮ ਕਰਾ ਕੇ ਆਏ ਆ ਹੁਣ ਉਹਦਾ ਅਗਲਾ ਪ੍ਰੋਸੈਸ ਕਰ ਰਹੇ ਹਾਂ ਜਿੱਦਾਂ ਤਰਿ ਪਾਵਾਂਗੇ ਇਹਨੇ ਕੱbdੀਸੇ ਲਾ ਕੇ ਸਰਗੋਸ਼ ਸੀਸੀਟੀਵੀ ਹਿਚ ਚੈੱਕ ਕਰਦੇ ਕਿ ਡਰਾਈਵਰ ਦੀ ਕੋਈ ਉਮਰ ਦਾ ਪਤਾ ਲੱਗਿਆ ਜਾਂ ਉਮਰ ਕਿੰਨੀ ਹੋਣੀ ਡਰਾਈਵਰ ਨਹੀਂ ਇਹਦਾ ਨਹੀਂ ਇਹਦਾ ਪਤਾ ਲੱਗਿਆ ਇਹਦਾ ਐਡਰੈਸ ਜਿਹੜਾ ਉਹ ਉਹਨਾਂ ਨੇ ਦਸਤਾਵੇਜ਼ ਆ ਇਹਦਾ ਡਰਾਈਵਰ ਆ ਇਹ ਵੀ ਇਹਦੀ ਉਮਰ ਵੀ ਮੇਰੇ ਖਿਆਲ ਹਊਗਾ ਲਗਭਗ 50 ਸਾਲ ਦੇ ਨਾਲੋਂ 50 55 ਸਾਲ